ਜੰਡਿਆਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗੋਲੀਬਾਰੀ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਮੌਕੇ ਤੇ ਪੁਲਿਸ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੰਡਿਆਲਾ ਥਾਣੇ ਦੇ ਵਿੱਚ ਗੋਲੀਬਾਰੀ ਦੀ ਘਟਨਾ ਹੋਈ ਸੀ, ਜਿਸ ਦੇ ਵਿੱਚ ਪੰਜਾਬ ਪੁਲਿਸ ਨੇ ਤੇਜ਼ ਕਾਰਵਾਈ ਕਰਦਿਆਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇਹ ਗ੍ਰਿਫਤਾਰੀ ਸੀਸੀਟੀਵੀ ਅਤੇ ਹੋਰ ਤਫਤੀਸ਼ੀ ਢੰਗਾਂ ਦੇ ਰਾਹੀਂ ਜੰਡਿਆਲਾ ਤੇ ਅੰਮ੍ਰਿਤਸਰ ਦੀ ਪੁਲਿਸ ਦੀ ਸਾਂਝੀ ਟੀਮ ਵੱਲੋਂ ਕੀਤੀ ਗਈ ਹੈ। ਲਵਪ੍ਰੀਤ, ਮਨਪ੍ਰੀਤ ਤੇ ਮਨਵਿੰਦਰ ਸਿੰਘ ਤੋਂ ਪੰਜ ਹਥਿਆਰਾਂ ਤੇ ਚੌਵੀ ਰਾਊਂਡ ਜਿਹੜੀਆਂ ਗੋਲੀਆਂ ਦੇ ਬਰਾਮਦ ਕੀਤੇ ਗਏ ਨੇ। ਉੱਥੇ ਹੀ ਮਨਪ੍ਰੀਤ ਤੇ ਮਨਵਿੰਦਰ ਦੇ ਉੱਤੇ ਪਹਿਲਾਂ ਵੀ ਕਈ ਗੰਭੀਰ ਕੇਸ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਪੁਲਿਸ ਦੇ ਅਨੁਸਾਰ ਇਹ ਘਟਨਾ ਕਿਸੇ ਗੈਂਗ ਜਾਂ ਵਿਅਕਤੀਗਤ ਰੰਜਿਸ਼ ਦੇ ਨਾਲ ਜੁੜੀ ਹੋ ਸਕਦੀ ਹੈ ਅਤੇ ਚੌਥੇ ਮੁਲਜ਼ਮ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਰ, ਅੱਜ ਦੀ ਪ੍ਰੈਸ ਕਾਨਫਰੰਸ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਥੇ ਆਏ ਹਾਂ ਇੱਕ ਅਪਡੇਟ ਵਾਸਤੇ, ਜੋ ਇੱਕੀ ਜੁਲਾਈ ਪੱਚੀ ਨੂੰ ਐਫ I R ਹੋਇਆ ਸੀ ਜੰਡਿਆਲਾ ਥਾਣੇ 'ਚ, F I R number ਇੱਕ ਸੌ ਤਿੰਨ ਹੋਇਆ ਸੀ, ਜਿੱਥੇ ਐਡਵੋਕੇਟ ਲਖਵਿੰਦਰ ਸਿੰਘ, ਉਹਨਾਂ ਦੇ ਉੱਤੇ ਫ- ਗੋਲੀ ਚਲਾਇਆ ਸੀ, ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਇਆ ਸੀ ਤੇ ਅ, ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਵਪ੍ਰੀਤ ਸਿੰਘ, ਜੋ ਅੰਮ੍ਰਿਤਸਰ ਸਿਟੀ ਦਾ ਰਹਿਣ ਵਾਲਾ ਹੈ, ਉਹਨੂੰ ਅਰੈਸਟ ਕੀਤਾ ਹੈ। ਨਾਲ ਨਾਲ ਸੀਸੀਟੀਵੀ ਦਾ ਟ੍ਰਾਇਲ ਹੈ, ਸੀਸੀਟੀਵੀ ਟ੍ਰਾਇਲ ਨੂੰ ਫੋਲੋ ਕਰਕੇ ਆਪਣਾ ਐਸਐਚਓ ਜੰਡਿਆਲਾ ਦੇ ਟੀਮ ਤੇ ਨਾਲ ਆਪਣਾ C I A team under supervision of D S P D and D S P Jandiala, ਇਹਨਾਂ ਨੇ ਕਾਫੀ ਮਿਹਨਤ ਕਰਕੇ ਦਸ ਦਿਨ ਦੇ ਵਿੱਚ ਹੀ ਇਹਨਾਂ ਨੇ ਦੋ ਹੋਰ ਦੋਸ਼ੀ ਨੂੰ ਅਰੈਸਟ ਕੀਤੇ ਹੈ ਫਰਮ ਹਰਿਦੁਆਰ। ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਇਹ ਗਏ ਸੀ, ਹਰਿਦੁਆਰ ਗਏ ਸੀ ਤੇ ਆਪਣੀ ਟੀਮ ਉੱਤੇ ਜਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਮਿੰਦਰ ਸਿੰਘ ਨੂੰ ਅਰੈਸਟ ਕਰਕੇ ਆਏ ਹੈ। ਜਿਹੜਾ ਮਨ ਮਨਪ੍ਰੀਤ ਸਿੰਘ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਮਨਮਿੰਦਰ ਸਿੰਘ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ ਹੈ, ਜੋ ਹੁਣ ਰਹਿੰਦਾ ਹੈ ਅ, ਅੰਮ੍ਰਿਤਸਰ 'ਚ। ਇਨ ਦੋਸ਼ੀਆਂ ਤੋਂ ਹੁਣ ਰਿਕਵਰੀ ਹੋਇਆ ਹੈ, ਪੰਜ ਅਲੱਗ-ਅਲੱਗ ਰਿਕਵਰੀਜ਼ ਹੋਏ ਹੈ। ਦੋ ਬੱਤੀ ਬੋਰ ਦੇ ਪਿਸਟਲ ਹੋਏ ਹੈ, ਇੱਕ ਨੌਂ ਐਮ ਐਮ ਪਿਸਟਲ ਔਰ ਇੱਕ ਤੀਹ ਬੋਰ ਦੇ ਪਿਸਟਲ ਹੋਏ, ਨਾਲ ਇੱਕ ਚੌਵੀ ਰਾਉਂਡ ਵੀ ਬਰਾਮਦਗੀ ਹੋਈ ਹੈ। ਮਨਪ੍ਰੀਤ ਦੇ ਉੱਤੇ ਪਹਿਲੇ ਛੇ ਪਰਚੇ ਹੈ ਜੀ। ਮਨਪ੍ਰੀਤ ਦੇ ਛੇ ਪਰਚੇ ਹੈ, ਤਿੰਨ ਸੌ ਦੋ, ਤਿੰਨ ਸੌ ਤੇਈ, ਤਿੰਨ ਸੌ ਸੱਤ ਤੇ ਆਰਮਸ ਐਕਟ ਦੇ ਪਰਚੇ ਹੈ ਤੇ ਮਨਵਿੰਦਰ ਦੇ ਉੱਤੇ ਤਿੰਨ ਪਰਚੇ ਹੈ ਪਹਿਲੇ ਐਨਡੀਪੀਐਸ ਦੀ ਤੇ ਲਵਪ੍ਰੀਤ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ। ਇਹਨਾਂ ਨੇ ਇਹ ਸਾਰੇ ਕੀਤੇ ਹੈ। ਇੱਕ ਔਰ ਅ, ਇਹਨਾਂ ਦਾ ਸਾਥੀ ਹੈ ਜੋ ਅਭੀ ਦੇ ਕਹਿਣੇ ਤੇ, ਤੋ ਅਭੀ ਤੇ ਬਾਕੀ ਅ, ਦੋਸ਼ੀਆਂ ਵਾਸਤੇ the hunt is on, Amritsar Police on it.
Lovepreet ਨੂੰ ਪਹਿਲੋਂ ਅਰੈਸਟ ਕਰ ਲਿਆ ਗਿਆ ਸੀ ਤੇ ਉਦੋਂ ਗੋਲੀ ਚਲਾਉਣ ਦੇ ਕਾਰਨ ਕੀ ਹੈਗਾ ਸੀ?
ਜੀ, ਉਹ ਲਵਪ੍ਰੀਤ ਤੇ ਮਨਪ੍ਰੀਤ ਤੇ ਮਨਮਿੰਦਰ ਨੇ ਗੋਲੀ ਚਲਾਇਆ ਸੀ ਅਭੀ ਦੇ ਕਹਿਣੇ ਤੇ। ਹ- ਅਸੀਂ ਹੁਣ ਅਭੀ ਦੇ ਅ, ਪਿੱਛੇ ਪਏ ਹਾਂ, ਮਤਲਬ we are trying to arrest him. As soon as ਅਭੀ ਦਾ ਅਰੈਸਟ ਹੋ ਜਾਏਗਾ, ਸਾਨੂੰ ਪਤਾ ਚੱਲ ਜਾਏਗਾ ਕਿ ਇਹਨਾਂ ਦਾ ਮੋਟਿਵ ਕੀ ਸੀ।
ਤੇ ਪਹਿਲੋਂ ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਕੋਈ ਡਿਸਟ੍ਰੀਬਿਊਟ, ਇਹਨਾਂ ਦਾ ਕੋਈ ਫੈਮਿਲੀ ਡਿਸਟ੍ਰੀਬਿਊਟ ਹੈਗਾ ਜੀ?
ਬਰਾਮਦਗੀ ਦੇ
ਫੈਮਿਲੀ ਡਿਸਪਿਊਟ, ਹੁਣ ਵੀ ਫੈਮਿਲੀ ਡਿਸਪਿਊਟ ਹੀ ਹੈ ਜੀ। ਉਹ ਪਹਿਲੇ ਮਤਲਬ ਤੁਹਾਨੂੰ ਕਹਿ ਚੁੱਕਾ, ਹੁਣ ਔਰ ਕਲੈਰਿਟੀ ਤਾਂ ਹੀ ਆਏਗਾ ਜਬ ਅਭੀ ਨੂੰ ਆਪਾਂ ਫੜਾ ਕਰਾਂਗੇ।
ਬਰਾਮਦਗੀ ਦੇ ਵਿੱਚ ਇਕੱਲੇ ਵੈਪਨ ਹੀ ਬਰਾਮਦ ਹੋਏ ਕਿ ਜਾਂ ਕੁਝ ਹੋਰ ਵੀ ਲੋੜੀਂਦਾ ਜਿਹੜਾ ਉਹ?
ਨਾਲ ਰਾਉਂਡਸ ਵੀ ਹੈ ਜੀ, ਨਾਲ ਰਾਉਂਡਸ ਰਾਉਂਡਸ ਵੀ ਹੈ, ਚੌਵੀ ਰਾਉਂਡਸ ਹੈ ਜੋ।
ਕੋਈ ਕ੍ਰਿਮੀਨਲ ਕੇਸ ਹੈਗਾ ਸਰ ਇਹਨਾਂ ਦਾ?
ਜੀ ਜੀ ਮਨਪ੍ਰੀਤ ਦੇ ਉੱਤੇ ਛੇ ਕੇਸਿਸ ਹੈ, ਮਨਮਿੰਦਰ ਦੇ ਉੱਤੇ ਤਿੰਨ ਕੇਸਿਸ ਹੈ, ਲਵਪ੍ਰੀਤ ਦੇ ਉੱਤੇ ਕੋਈ ਕੇਸ ਹੈ, ਪਹਿਲਾ ਕੇਸ ਹੈ।
ਇਹ ਸਾਰੇ ਲੋਕਲ ਹੀ ਸਰ, ਪੰਜਾਬ 'ਚ ਜ਼ਿਲ੍ਹੇ 'ਚ ਕਹਿ ਸਕਦੇ?
ਸਾਰੇ ਲੋਕਲ ਹੀ ਹੈ ਜੀ ਸਾਰੇ। ਅ, ਮਨਪ੍ਰੀਤ ਤੇ ਲਵਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਹੈ ਤੇ ਮਨਮਿੰਦਰ ਹੈ ਗੋਇੰਦਵਾਲ ਸਾਹਿਬ ਦੇ।
ਸਰ, ਇਹ ਤਿੰਨ ਜਣਿਆਂ ਨੇ ਰਲ ਕੇ ਗੋਲੀਆਂ ਚਲਾਈਆਂ ਸੀ ਗੱਡੀ ਦੇ ਉੱਤੇ?
ਹਾਂਜੀ ਹਾਂਜੀ।
ਰੇਕੀ ਕੀਤੀ ਗਈ ਸੀ ਪਹਿਲਾਂ?
ਉਹ ਕਲੀਅਰ ਹੋ ਜਾਏਗਾ ਜੀ, ਆ ਹੁਣੇ ਫੜੇ ਆ, ਮਤਲਬ ਪੁੱਛਗਿੱਛ ਤੋਂ ਬਾਅਦ ਬਤਾਊਂਗਾ।
ਕੀ ਵੱਡਾ ਕਾਰਨ ਕੀ ਸੀ ਮਤਲਬ ਏਦਾਂ ਗੋਲੀकांड ਕਰਨ ਦਾ ਇਹ?
ਪਰਸਨਲ ਰੰਜਿਸ਼, ਹੁਣ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ, ਪਰਸਨਲ ਰੰਜਿਸ਼ ਹੀ ਆਇਆ ਹੈ ਸਾਹਮਣੇ। ਜਦ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ ਚਾਰ ਔਰ ਦੋਸ਼ੀ ਹੈ ਉਹਨੂੰ ਫੜਾਂਗੇ ਤਾਂ ਪਤਾ ਚੱਲ ਜਾਏਗਾ।
ਕਿੰਨੀ ਕੁ ਉਮਰ ਦੇ ਮਾਲਕ, ਕਿੰਨੀ ਕੁ ਉਮਰ ਦੇ ਜਿਹੜੇ ਦੋਸ਼ੀ ਸਾਰੇ ਫੜੇ ਗਏ?
ਸਾਰੇ ਇੱਕੀ, ਬਾਈ, ਤੇਈ ਦੀ ਉਮਰ ਦੇ ਆਲੇ ਦੁਆਲੇ।
ਤੇ ਸਰ, ਜਿੰਨੇ ਵੈਪਨ ਆ ਸਾਰੇ ਇਹਨਾਂ ਕੋਲ ਬਰਾਮਦ ਹੋਏ, ਪਤਾ ਲੱਗਿਆ ਕਿ ਹਥਿਆਰ ਆਏ ਕਿੱਥੋਂ ਆ?
ਇਹ ਬਾਰਡਰ ਪਰ ਤੋਂ ਆਏ ਜੀ ਸਾਰੇ, ਡਰੋਨ ਡਰੋਨ ਰਹੇ ਆਏ। ਇਹਨਾਂ ਨੇ ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤੇ ਹੈ, ਅਭੀ ਨੇ ਇਹਨਾਂ ਨੂੰ ਫੜਾਏ ਹੈ ਵੈਪਨਸ ਵਾਰਦਾਤ ਵਾਸਤੇ।
ਸਾਰੇ ਪਾਕਿਸਤਾਨੀ ਕਹਿ ਸਕਦੇ?
ਬਾਰਡਰ ਪਰ ਤੋਂ ਹੀ। ਜਬ ਅਬ ਵਾਪਸ ਜਦ ਅਪ- ਆਪਾਂ ਅਭੀ ਨੂੰ ਫੜਾਂਗੇ ਤਾਂ ਪਤਾ ਚੱਲ ਜਾਏਗਾ ਕਿ ਕਦੋਂ ਆਇਆ ਸੀ, ਕਿੰਨਾ ਨੇ ਦਿੱਤਾ ਸੀ, ਕਿਹਦੇ ਵਾਸਤੇ ਆਇਆ ਸੀ।
ਅਭੀ ਦਾ ਲਖਵਿੰਦਰ ਸਰ, ਅਭੀ ਦਾ ਲਖਵਿੰਦਰ ਸਿੰਘ ਦੇ ਨਾਲ ਕੀ ਰਿਲੇਸ਼ਨ ਹੈ? ਉਹ ਨੇ ਉਹਨਾਂ ਦੇ ਉੱਤੇ ਹਮਲਾ ਕਿਉਂ ਕਰਵਾਇਆ?
ਉਹ ਕਲੈਰਿਟੀ ਤਾਂ ਹੀ ਆਏਗਾ ਜਬ ਅਭੀ ਆਏਗਾ ਜੀ। ਇਨਵੈਸਟੀਗੇਸ਼ਨ is on, ਫੜेंगे तो ਵਾਪਸ ਆਈ ਕਾਲ ਫॉर ਕ੍ਲੈਰਿਫਿਕੇਸ਼ਨ।
ਅਭੀ ਹਲੇ ਭਗੌੜਾ ਹੈ।
ਹਾਂਜੀ ਹਾਂਜੀ।
ਅੱਛਾ, ਜਿਵੇਂ ਇੰਨੇ ਹਥਿਆਰ ਸਰ ਫੜੇ ਆ, ਜੇ ਆਪਾਂ ਅਭੀ ਨੂੰ ਕਾਬੂ ਕਰਦੇ ਆ, ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹਨਾ ਨੈਟਵਰਕ ਜਿਹੜਾ ਹੋਵੇ, ਉਹ ਵੀ ਆਪਾਂ ਨੂੰ ਪਰਦਾਫਾਸ਼ ਹੋ ਸਕਦਾ ਹੈ?
ਬਿਲਕੁਲ ਬਿਲਕੁਲ ਸਹੀ ਜੀ, ਇਨਵੈਸਟੀਗੇਸ਼ਨ is on. ਅਭੀ ਨੂੰ ਫੜਾਂਗੇ, ਨਾਲ ਜਿਹੜਾ ਬੰਦਾ ਉਹਨੂੰ ਵੀ ਫੜਾਂਗੇ। ਕਲੈਰਿਟੀ ਹੋਰ ਆ ਜਾਏਗਾ, ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਊਂਗਾ ਵਿਦ ਮੋਰ ਕਲੈਰਿਟੀ।
ਹੋਰ ਕੋਈ ਗੱਲ ਇਸ ਦੌਰਾਨ ਤਫਤੀਸ਼ ਦੇ ਸਾਹਮਣੇ ਆਈ ਹੋਵੇ ਸਰ?
ਹੁਣ ਤੱਕ ਇੰਨਾ ਹੀ ਹੈ ਜੀ। ਠੀਕ
ਕਿਸੇ ਡਰੱਗ ਪੈਡਲਰ ਦੇ ਨਾਲ ਜੁੜੇ ਹੋਣ?
ਨਹੀਂ ਜੀ, ਹੁਣ ਤੱਕ ਨਹੀਂ।